DainikSavera TV ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਅੱਜ ਤੁਹਾਨੂੰ ਅਜਿਹੀ Pathankot ਦੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਇੱਕ ਨੌਜਵਾਨ ਨੇ, ਜਿਨ੍ਹਾਂ ਦਾ ਨਾਮ ER Roshi ਹੈ, Engineer Roshi ਉਹਨਾਂ ਨੂੰ ਕਿਹਾ ਜਾਂਦਾ ਹੈ। ਉਹ ਦਿਨ ਰਾਤ ਜਿਹੜੀ ਲੋਕਾਂ ਦੀ ਸੇਵਾ ਕਰਦੇ ਨੇ। ਤਾਂ 15 ਅਗਸਤ ਦੇ ਦਿਹਾੜੇ ਦੇ ਉੱਤੇ Punjab ਸਰਕਾਰ ਵੱਲੋਂ ਉਹਨਾਂ ਨੂੰ ਐਪਰੀਸੀਏਸ਼ਨ ਅਵਾਰਡ ਵੀ ਜਿਹੜਾ ਹੈ ਦਿੱਤਾ
ਰੰਗਲਾ Punjab ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ Punjab ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ Punjab ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਗਿਆ, ਪ੍ਰਸ਼ੰਸਾ ਪੱਤਰ ਨਾਲ ਜਿਹੜਾ ਸਨਮਾਨਿਤ ਕੀਤਾ ਗਿਆ। ਸਾਰੀ ਗੱਲਬਾਤ ਕਰ ਲਵਾਂਗੇ ਕਿ ਕਿਵੇਂ ਉਹ ਸਮਾਜ ਸੇਵਾ ਕਰਦੇ ਨੇ, ਕਿਵੇਂ ਸਾਰਾ ਜਿਹੜਾ ਪ੍ਰੋਸੈਸ ਆਪਣਾ ਚਲਾਉਂਦੇ ਨੇ। ਸਰ, ਸਵਾਗਤ ਹੈ ਜੀ DainikSavera।
ਬਹੁਤ ਬਹੁਤ ਸ਼ੁਕਰੀਆ, thank you very much.
ਤੁਹਾਨੂੰ ਪਹਿਲੇ ਸਭ ਤੋਂ ਵੱਧ ਮੁਬਾਰਕਾਂ ਬਹੁਤ ਬਹੁਤ, ਸਰਕਾਰ ਵੱਲੋਂ ਜਿਹੜਾ ਤੁਹਾਨੂੰ ਐਪਰੀਸੀਏਸ਼ਨ ਅਵਾਰਡ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ punjab government ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇੱਕ ਸਾਡੇ ਵਰਗੇ ਨੌਜਵਾਨਾਂ ਨੂੰ, ਜਿਹੜੇ ਆਮ ਘਰਾਂ ਤੋਂ ਉੱਠ ਕੇ ਅਸੀਂ ਇੱਕ ਆਪਣਾ ਟਾਈਮ ਕੱਢ ਕੇ ਲੋਕਾਂ ਦੀ ਸੇਵਾ ਦੇ ਵਿੱਚ ਜੋ ਟਾਈਮ ਲਾਉਂਦੇ ਹਾਂ, ਉਹਨਾਂ ਨੂੰ ਵੇਖਦੇ ਹੋਏ ਉਹਨਾਂ ਨੇ ਮੈਨੂੰ ਔਰ ਮੇਰੀ ਟੀਮ ਨੂੰ ਇੱਕ ਐਪਰੀਸ਼ੀਏਸ਼ਨ ਅਵਾਰਡ ਦਿੱਤਾ ਹੈਗਾ। ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਜੀ।
ਕਿਵੇਂ ਸਮਾਜ ਸੇਵਾ ਦਾ ਤੁਹਾਡੇ ਅੰਦਰ ਜਜ਼ਬਾ ਆਇਆ? ਦਿਨ ਰਾਤ ਤੁਸੀਂ ਲੋਕਾਂ ਲਈ ਭੱਜਦੇ ਹੋ, ਆਪਣੇ ਕੰਮਕਾਜ ਛੱਡ ਕੇ ਤੁਸੀਂ ਭੱਜਦੇ ਹੋ, ਕਿਵੇਂ ਤੁਹਾਡੇ ਅੰਦਰ ਮੋਟੀਵੇਸ਼ਨ ਇਹ ਵਾਲੀ ਆਈ, ਉਸ ਬਾਰੇ ਥੋੜ੍ਹਾ ਚਾਨਣ ਪਾਓ।
ਮੇਰੀ ਮਦਰ ਦੀ ਡੈਥ ਤੋਂ ਬਾਅਦ ਜਦੋਂ ਅਸੀਂ ਹਸਪੀਟਲਾਂ ਦੇ ਵਿੱਚ ਇੱਕ ਮਾਹੌਲ ਦੇਖਿਆ ਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੈਗੇ ਜਿਨ੍ਹਾਂ ਨੂੰ ਬੜੀ ਜ਼ਰੂਰਤ ਹੁੰਦੀ ਹੈ ਉਸ ਟਾਈਮ, ਕਿਉਂਕਿ ਖਾਣੇ ਤੋਂ ਬਿਨਾਂ ਇਹ ਬੰਦਾ 1 ਘੰਟਾ ਰਹਿ ਸਕਦਾ, ਐਜੂਕੇਸ਼ਨ ਤੋਂ ਬਿਨਾਂ ਰਹਿ ਸਕਦਾ, ਮੈਡੀਸਿਨ ਔਰ ਮੈਡੀਕਲ ਦੀ ਟਰੀਟਮੈਂਟ ਇੱਕ ਉਹ ਟਰੀਟਮੈਂਟ ਹੈਗੀ ਹੈ ਕਿ ਅਗਰ ਕਿਸੇ ਦੀ ਫੈਮਿਲੀ 'ਚ ਇਮੀਡੀਏਟਲੀ ਪੈ ਗਈ ਤਾਂ ਉਹਨੂੰ ਇਮੀਡੀਏਟਲੀ ਕਰਵਾਉਣਾ ਪੈਣੀ ਹੈ। ਫਰਦਰ ਉਹ ਚੀਜ਼ਾਂ ਕੁਝ ਦਿਲ 'ਤੇ ਲੱਗੀਆਂ। ਉਸ ਤੋਂ ਬਾਅਦ ਅਸੀਂ 5 ਵਜੇ ਤੋਂ ਬਾਅਦ ਸਿਵਲ ਹਸਪੀਟਲ Pathankot ਦੇ ਵਿੱਚ ਬਹਿਣਾ ਸ਼ੁਰੂ ਕੀਤਾ।
ਜਿਹਦੇ ਵਿੱਚ ਸਾਡੇ ਕੋਲ ਪੇਸ਼ੈਂਟਸ ਆਉਂਦੇ ਆ, ਪੇਸ਼ੈਂਟ ਨੂੰ ਅਸੀਂ ਵੈਰੀਫਾਈ ਕਰਦੇ ਹਾਂ। ਮੌਕੇ 'ਤੇ ਸਾਡੇ ਕੋਲ ਡੋਨਰ ਹੁੰਦੇ ਆ, ਅਸੀਂ ਡੋਨਰ ਨੂੰ ਔਰ ਪੇਸ਼ੈਂਟ ਨੂੰ ਡਾਇਰੈਕਟ ਉਹਨਾਂ ਦੀ ਹੈਲਪ ਕਰਾਉਂਦੇ ਹਾਂ। ਕੋਈ ਅਕਾਊਂਟ ਨੰਬਰ ਦੇ ਵਿੱਚ ਕੋਈ ਹੈਲਪ ਨਹੀਂ ਹੁੰਦੀ, ਡਾਇਰੈਕਟ ਪੇਸ਼ੈਂਟ ਟੂ ਡੋਨਰ the help ਹੁੰਦੀ ਹੈ ਜੀ।
ਫੰਡਿੰਗ ਦੀ ਕਾਫੀ ਜਿਹੜੀ ਸਮੱਸਿਆ ਆਉਂਦੀ ਹੈ ਸਮਾਜ ਸੇਵਾ ਵੇਲੇ, ਫੰਡਿੰਗ ਕਿਵੇਂ ਕ੍ਰੀਏਟ ਕਰਦੇ ਹੋ ਕਿ ਡੋਨਰ ਹਰ ਵੇਲੇ ਉਪਲਬਧ ਰਹਿੰਦੇ ਜਾਂ ਆਪਣੀ ਪੋਕਟ 'ਚੋਂ ਵੀ ਕੁਝ ਤੁਹਾਨੂੰ ਖਰਚਣਾ ਪੈਂਦਾ ਕਿਸੇ ਵੇਲੇ?
ਦੇਖੋ, ਬਹੁਤ ਟਾਈਮ ਇਸ ਤਰ੍ਹਾਂ ਦਾ ਹੁੰਦਾ ਕਿ ਜਿਵੇਂ 5 ਵਜੇ ਤੋਂ ਲੈ ਕੇ 7, 8, 9 ਵਜੇ ਤੱਕ ਅਸੀਂ ਸਿਵਲ ਹਸਪੀਟਲ ਅਵੇਲੇਬਲ ਹੁੰਦੇ ਹਾਂ। ਕਈ ਵਾਰੀ ਕੋਈ ਐਮਰਜੈਂਸੀ ਕੇਸ, ਜਿਵੇਂ ਰਾਤੀ 11, 12, ਕੋਈ ਐਕਸੀਡੈਂਟਲ ਕੇਸ ਇਵੇਂ ਦਾ ਆ ਜਾਏ, ਤਾਂ ਅਸੀਂ ਆਪਣੇ ਕੋਲੋਂ ਵੀ ਕਰਦੇ ਹਾਂ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਸਮਾਜ ਸੇਵਾ ਦੀ ਗੱਲ ਕੀਤੀ ਜਾਵੇ, ਸਮਾਜ ਸੇਵਾ ਬੜੀ ਤਰ੍ਹਾਂ ਦੀ ਹੁੰਦੀ ਹੈ। ਮੇਨ ਫੋਕਸ ਤੁਹਾਡਾ ਕਿਸ ਚੀਜ਼ ਦੇ ਉੱਤੇ ਹੈ? ਬੱਚਿਆਂ ਦੀ ਐਜੂਕੇਸ਼ਨ ਦੇ ਨਾਲ ਰਿਲੇਟਡ ਕਰਦੇ ਹੋ ਸਮਾਜ ਸੇਵਾ ਜਾਂ ਲੋਕਾਂ ਦੇ ਹੈਲਥ ਸਿਸਟਮ, ਜਿਹੜਾ ਕਿ ਕਾਫੀ ਗਰੀਬ ਲੋਕ ਨੇ ਜਿਹੜਾ ਆਪਣਾ ਇਲਾਜ ਨਹੀਂ ਕਰਵਾ ਪਾਉਂਦੇ, ਉਸ ਚੀਜ਼ ਨੂੰ ਜ਼ਿਆਦਾ ਤੁਸੀਂ ਫੋਕਸ ਕਰਦੇ ਹੋ?
ਫਿਲਹਾਲ ਤਾਂ ਅਸੀਂ ਸਾਡੇ ਦੋ ਤਿੰਨ ਕੰਮ ਜਿਹੜੇ ਹੈਗੇ, ਜਿਹੜੇ ਚੱਲ ਰਹੇ ਹੈਗੇ ਆ। ਇੱਕ ਤਾਂ ਅਸੀਂ ਮੈਡੀਕਲ ਟਰੀਟਮੈਂਟ ਕਿਸੇ ਵੀ ਟਾਈਪ ਦਾ ਹੋਵੇ, ਕੋਈ ਕੈਂਸਰ ਪੇਸ਼ੈਂਟ ਹੁੰਦਾ, ਕੋਈ ਡਾਇਲਿਸਿਸ, ਕੋਈ ਕਿਡਨੀ ਟਰਾਂਸਪਲਾਂਟ, ਕੋਈ ਐਕਸੀਡੈਂਟਲ ਕੇਸ ਹੁੰਦਾ। ਇਸ ਤੋਂ ਇਲਾਵਾ ਅਸੀਂ ਵਿਡੋ ਲੇਡੀਜ਼ ਔਰ ਹੈਂਡੀਕੈਪ ਜਿਹੜੇ ਪਰਸਨਸ ਹੁੰਦੇ ਆ, ਉਹਨਾਂ ਨੂੰ ਮਕਾਨ ਬਣਾ ਕੇ ਦਿੰਦੇ ਹਾਂ। ਹਰ ਸਾਲ ਦੇ ਵਿੱਚ ਅਸੀਂ ਕੋਈ 8-10 ਮਕਾਨ, 6-7, ਜੋ ਵੀ ਅਗਰ ਕਿਸੇ ਨੂੰ ਜ਼ਰੂਰਤ ਹੋਏ, ਉਸ ਹਿਸਾਬ ਨਾਲ ਅਸੀਂ ਬਣਾ ਕੇ ਦਿੰਦੇ ਹਾਂ ਜੀ।
ਗੱਲ ਸਮਾਜ ਸੇਵਾ ਤੇ ਹੈ ਕਿ ਸਮਾਜ ਸੇਵਾ ਹੀ ਆਪਣੀ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਰਹੇਗੀ ਜਾਂ ਅੱਗੇ ਪੋਲੀਟੀਕਲ ਲਾਈਨ 'ਚ ਵੀ ਕਿਤੇ ਮੂਵ ਹੋਣ ਦੇ ਚਾਂਸ ਹੈਗੇ ਨੇ ਆਪਣੇ?
ਨਹੀਂ, ਦੇਖੋ, ਵਾਹਿਗੁਰੂ ਪਰਮਾਤਮਾ ਨੇ ਬਹੁਤ ਸੋਹਣੀ ਦਾਤ ਬਖਸ਼ੀ ਹੈ। ਮੈਨੂੰ ਲੱਗਦਾ ਕਿ ਸੇਵਾ ਹੀ ਕਰਨੀ ਹੈ, ਜ਼ਰੂਰੀ ਨਹੀਂ ਹੁੰਦਾ ਕਿ ਰਾਜਨੀਤੀ 'ਚ ਆ ਕੇ ਸੇਵਾ ਹੋਵੇ। ਸੇਵਾ ਤੁਸੀਂ ਕਿਸੇ ਵੀ ਤਰੀਕੇ ਨਾਲ ਆਮ ਲੋਕਾਂ ਦੀ ਕੀਤੀ ਜਾ ਸਕਦੀ ਹੈ। ਰਾਜਨੀਤੀ ਦੇ ਵਿੱਚ ਵੀ ਜ਼ਰੂਰਤਮੰਦ ਲੋਕਾਂ ਦੀ ਅਸੀਂ ਸੇਵਾ ਕਰਦੇ ਹਾਂ ਤੇ ਅਸੀਂ ਇਸ ਤਰੀਕੇ ਨਾਲ ਵੀ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰ ਸਕਦੇ ਹਾਂ। ਅਜੇ ਤੱਕ ਫਿਲਹਾਲ ਕੋਈ ਇਸ ਤਰ੍ਹਾਂ ਦਾ ਕੋਈ ਪਲਾਨ ਨਹੀਂ ਹੈਗਾ ਰਾਜਨੀਤੀ।
ਫਿਊਚਰ ਦੇ ਵਿੱਚ ਕਿਵੇਂ ਆਪਣੀ ਜਿਹੜੀ ਸੋਸ਼ਲ ਵਰਕਿੰਗ ਨੂੰ ਕਿਵੇਂ ਤੁਸੀਂ ਇੰਪਰੂਵ ਕਰ ਰਹੇ ਹੋ? ਅੱਗੇ ਆਉਣ ਵਾਲੇ ਪਲਾਨ ਕੀ ਨੇ ਸੋਸ਼ਲ ਵਰਕਿੰਗ ਦੇ ਰਿਗਾਰਡਿੰਗ?
ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਅਸੀਂ ਕੰਮ ਕੀਤੇ ਹੈ, ਹੋਰ ਵਧੀਆ ਤਰੀਕੇ ਨਾਲ, ਹੋਰ ਵੱਧ ਚੜ੍ਹ ਕੇ ਆਪਣੇ ਜ਼ਿਲ੍ਹੇ ਤੋਂ ਬਾਹਰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਹੋਰ ਵਧੀਆ ਤਰੀਕੇ ਨਾਲ ਕੀਤੇ ਜਾ ਸਕਣ ਜੀ।
ਠੀਕ, ਧੰਨਵਾਦ। ਤਾਂ ਬਿਲਕੁਲ ਇਹ ਸਨ Engineer Roshi ਸਾਡੇ ਨਾਲ ਮੌਜੂਦ, ਜਿਨ੍ਹਾਂ ਨੂੰ Punjab ਸਰਕਾਰ ਵੱਲੋਂ ਜਿਹੜਾ ਐਪਰੀਸੀਏਸ਼ਨ ਅਵਾਰਡ ਉਹਨਾਂ ਦੇ ਕੰਮਾਂ ਕਾਜਾਂ ਦੀ ਵਧੀਆ ਸੇਵਾਵਾਂ ਨੂੰ ਦੇਖਦੇ ਹੋਏ ਲੋਕਾਂ ਦੇ ਪ੍ਰਤੀ ਜਿਹੜਾ ਦਿੱਤਾ ਗਿਆ। 15 ਅਗਸਤ ਦੇ ਦਿਹਾੜੇ ਉੱਤੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਜਿਹੜਾ ਉਹਨਾਂ ਨੂੰ ਇਹ ਅਵਾਰਡ ਜਿਹੜਾ ਹੈ ਸੌਂਪਿਆ ਗਿਆ ਤੇ ਸਾਰੀ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਦੀ ਸੇਵਾਵਾਂ ਦੇ ਵਿੱਚ ਅੱਗੇ ਵੀ ਲਗਾਤਾਰ ਉਹ ਹਾਜ਼ਰ ਰਹਿਣਗੇ। ਜਿੱਥੇ ਜਿੱਥੇ ਜਿਸ ਨੂੰ ਵੀ ਕੋਈ ਜ਼ਰੂਰਤ ਪਵੇਗੀ, ਉਹਨਾਂ ਨਾਲ ਉਹ ਸੰਪਰਕ ਕਰ ਸਕਦਾ। ਦੇਖਦੇ ਰਹੋ DainikSavera TV, ਮੈਨੂੰ ਦਿਓ ਇਜਾਜ਼ਤ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।